ਨਵੰਬਰ 1984 ਵਿੱਚ ਯੋਜਨਾਬੱਧ ਤਰੀਕੇ ਨਾਲ ਸਰਕਾਰੀ ਮਸ਼ੀਨਰੀ ਦੀ ਵਰਤੋਂ ਕਰਦਿਆਂ ਜਿਸ ਤਰੀਕੇ ਨਾਲ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਉਸ ਨੂੰ 40 ਸਾਲ ਗੁਜ਼ਰ ਚੁੱਕੇ ਹਨ। ਸਿੱਖਾਂ ਦੇ ਕਾਤਲ ਸ਼ਰੇਆਮ ਆਜ਼ਾਦ ਘੁੰਮ ਰਹੇ ਹਨ, ਪਰ ਸਾਡੇ ਕੁਝ ਸਿੱਖਾਂ ਨੂੰ ਅਜੇ ਵੀ ਉਮੀਦ ਹੈ ਕਿ ਸ਼ਾਇਦ ਉਹਨਾਂ ਦੇ ਕਾਤਲਾਂ ਨੂੰ ਕਦੇ ਸਜ਼ਾ ਮਿਲੇਗੀ। ਖੈਰ, ਦਿੱਲੀ ਹਾਈ ਕੋਰਟ ਨੇ ਹੁਣ ਕਾਂਗਰਸ ਦੇ ਭਾਰਤ ਪੱਖੀ ਤੇ ਸਿੱਖਾਂ ਦਾ ਕਤਲੇਆਮ ਕਰਵਾਉਣ ਵਾਲੇ ਲੀਡਰ ਸੱਜਣ ਕੁਮਾਰ ਦੇ ਖਿਲਾਫ ਕਤਲ ਦੀ ਧਾਰਾ ਜੋੜਨ ਦਾ ਫੈਸਲਾ ਸੁਣਾ ਦਿੱਤਾ ਹੈ, ਜਿਸ ਸੰਬੰਧੀ ਜਾਣਕਾਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਕਿਹਾ ਕਿ ਸੱਜਣ ਕੁਮਾਰ ਖਿਲਾਫ 1984 ਦੇ ਸਿੱਖ ਕਤਲੇਆਮ ਦੇ ਕੇਸ ਵਿੱਚ ਜੋ ਧਾਰਾ 302 ਅਤੇ 325 ਨੂੰ ਖਤਮ ਕਰ ਦਿੱਤਾ ਗਿਆ ਸੀ, ਉਸ ਨੂੰ ਮੁੜ ਜੋੜਨ ਦਾ ਫੈਸਲਾ ਸੁਣਾਇਆ ਗਿਆ ਹੈ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਰਸਿਊ ਕਰਕੇ ਜੋ ਮੋਦੀ ਸਾਹਿਬ ਦੀ ਸਰਕਾਰ ਨੇ ਜੋ ਐਸਆਈਟੀ ਬਣਾਈ ਸੀ, ਐਸਆਈਟੀ ਨੇ ਜਿਹੜੀਆਂ ਐਫਆਈਆਰ ਹੋਈਆਂ ਅਲੱਗ-ਅਲੱਗ ਕਮਿਸ਼ਨਾਂ ਦੀ ਰੈਕਮੈਂਡੇਸ਼ਨ ਤੇ, ਉਸ ਦੀ ਰੀਇਨਵੈਸਟੀਗੇਸ਼ਨ ਕੀਤੀ। ਉਹਨਾਂ ਦੇ ਵਿੱਚੋਂ ਇੱਕ ਕੇਸ ਸੀ ਜਿਹੜਾ ਜਨਕਪੁਰੀ ਔਰ ਵਿਕਾਸਪੁਰੀ ਪੁਲਿਸ ਸਟੇਸ਼ਨ ਦੇ ਵਿੱਚ ਦੋ ਐਫਆਈਆਰ ਜਿਹੜੀਆਂ ਦਰਜ ਹੋਈਆਂ, ਜਿਹਦੇ ਵਿੱਚ ਦੋ ਸਿੱਖਾਂ ਦਾ ਕਤਲ ਕਰ ਦਿੱਤਾ ਗਿਆ ਸੀ ਉਸ ਮੌਬ ਵੱਲੋਂ, ਜਿਹੜੀ ਕਿ ਸੱਜਣ ਕੁਮਾਰ ਦੁਆਰਾ ਲੀਡ ਕੀਤੀ ਜਾ ਰਹੀ ਸੀ। ਔਰ ਉਹਦੇ ਵਿੱਚ ਬਹੁਤ ਸਾਰੀਆਂ ਧਾਰਾ ਜਿਹੜੀਆਂ ਲੱਗੀਆਂ ਸੀ। ਜਦੋਂ ਬਹਿਸ ਹੋਈ, ਚਾਰਜ ਫਰੇਮ ਹੋਇਆ ਤੇ ਰੌਜ਼ ਐਵੀਨਿਊ ਦੇ ਵਿੱਚ ਉਸ ਸਮੇਂ ਕੋਰਟ ਦੇ ਵਿੱਚ ਸੱਜਣ ਕੁਮਾਰ ਨੂੰ ਰਿਲੀਫ ਦੇ ਦਿੱਤੀ ਗਈ, ਜਿਹਦੇ ਵਿੱਚ 302 ਧਾਰਾ ਮਰਡਰ ਦੀ ਔਰ 325 ਗ੍ਰੀਵੀਅਸ ਇੰਜਰੀਜ਼ ਦੀ ਜਿਹੜੀਆਂ ਦੋ ਧਾਰਾ ਸੀ, ਉਸ ਦੇ ਵਿੱਚ ਉਹਨੂੰ ਅਕਵਿਟ ਕਰ ਦਿੱਤਾ ਗਿਆ ਸੀ। ਅਸੀਂ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਲੈਟਰ ਸੀ ਐਲਜੀ ਸਾਹਿਬ ਨੂੰ ਲਿਖਿਆ। ਐਲਜੀ ਸਾਹਿਬ ਨੂੰ ਅਸੀਂ ਲੈਟਰ ਉਸੇ ਵੇਲੇ ਲਿਖਿਆ ਕਿ ਇਹ ਇਸ ਦੀ ਐਸਆਈਟੀ ਵੱਲੋਂ ਅਪੀਲ ਪਾਈ ਜਾਏ ਔਰ ਉਸ ਅਪੀਲ ਦੇ ਕਰਕੇ ਐਲਜੀ ਸਾਹਿਬ ਨੇ ਐਸਆਈਟੀ ਨੂੰ ਰੈਕਮੈਂਡ ਕੀਤਾ ਕਿ ਇਸ ਕੇਸ ਦੀ ਜਿਹੜਾ ਅਕਵਿਟ ਕੀਤਾ ਜਿਹੜੀਆਂ ਧਾਰਾਵਾਂ ਦੇ ਵਿੱਚੋਂ, ਉਸ ਦੀ ਅਪੀਲ ਪਾਈ ਜਾਏ। ਇਹ ਹਾਈ ਕੋਰਟ ਦੇ ਵਿੱਚ ਅੱਜ ਕੇਸ ਲਿਸਟ ਹੋਇਆ ਸੀ ਔਰ ਮਾਨਯੋਗ ਅਦਾਲਤ ਨੇ ਜਦੋਂ ਸਾਡੇ ਵਕੀਲਾਂ ਦੇ ਆਰਗੂਮੈਂਟ ਸੁਣੇ, ਐਸਆਈਟੀ ਦੇ ਜਿਹੜੇ ਵਕੀਲ ਸੀ ਉਹਨਾਂ ਦੀ ਆਰਗੂਮੈਂਟ ਸੁਣੇ, ਤਾਂ ਉਸ ਤੋਂ ਬਾਅਦ ਕੋਰਟ ਕਨਵਿੰਸ ਹੋ ਕੇ ਕੋਰਟ ਨੇ ਕਿਹਾ ਕਿ ਜਦ ਅਬੈਟਮੈਂਟ ਦੀ ਧਾਰਾ ਲੱਗ ਸਕਦੀ ਆ ਤੇ ਫਿਰ 302 ਦੀ ਧਾਰਾ ਕਿਵੇਂ ਹਟ ਸਕਦੀ ਆ? ਸੋ ਅਸੀਂ ਧੰਨਵਾਦ ਕਰਦੇ ਆ ਅੱਜ ਮਾਨਯੋਗ ਅਦਾਲਤ ਦਾ, ਹਾਈ ਕੋਰਟ ਦਾ, ਜੱਜ ਸਾਹਿਬ ਦਾ, ਕਿ ਜਿਨ੍ਹਾਂ ਨੇ ਇਹ ਸੰਗਿਆਨ ਲੈਂਦੇ ਹੋਏ ਔਰ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਔਰ 1984 ਦੇ ਜੈਨੋਸਾਈਡ ਨੂੰ ਸਮਝਦੇ ਹੋਏ ਇਹ ਫੈਸਲਾ ਲਿਆ ਔਰ ਅੱਜ ਨੋਟਿਸ ਜਿਹੜਾ ਇਸ਼ੂ ਹੋ ਗਿਆ। ਹੁਣ ਇਹ ਚਾਰਜ ਜਿਹੜਾ ਫਰੇਮ ਹੋਏਗਾ ਔਰ ਧਾਰਾ ਜਿਹੜੀਆਂ ਜਿਹਦੇ ਚੋਂ ਅਕਵਿਟ ਕਰ ਦਿੱਤਾ ਗਿਆ ਸੀ ਸੱਜਣ ਕੁਮਾਰ ਨੂੰ, 302 ਮਰਡਰ ਦੀ, 325, ਉਹ ਵਾਪਸ ਧਾਰਾ ਜਿਹੜੀਆਂ ਜੁੜਨਗੀਆਂ ਔਰ ਸੱਜਣ ਕੁਮਾਰ ਇਸ ਟ੍ਰਾਇਲ ਦੇ ਵਿੱਚ ਵੀ ਉਸ ਨੂੰ ਜਿਹੜੀ ਸਜ਼ਾ ਹੋਏਗੀ। ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਸੱਜਣ ਕੁਮਾਰ ਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਏ, ਜੋ ਉਸਨੇ ਪਾਪ।